ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਅੱਜ ਸੁਭਾਗਾ ਦਿਨ ਚੜ੍ਹਿਆ, ਜਿੱਥੇ ਕਿ ਬਾਬਾ ਗੁੱਗਾ ਪੀਰ ਵੈਲਫੇਅਰ ਸੁਸਾਇਟੀ ਵੱਲੋਂ ਦਸ ਕੁੜੀਆਂ ਦੇ ਵਿਆਹ ਕਰਵਾਏ ਗਏ ਨੇ, ਕਿਉਂਕਿ ਮਾਫ ਕਰਨਾ, ਗਿਆਰਾਂ ਕੁੜੀਆਂ ਦੇ ਵਿਆਹ ਕਰਵਾਏ ਗਏ ਨੇ, ਕਿਉਂਕਿ ਇਹ ਪ੍ਰਥਾ ਜਿਹੜੀ ਕਰੀਬਨ ਕਰੀਬਨ ਚੌਦਾਂ ਸਾਲ ਤੋਂ ਚਲਾਈ ਹੋਈ ਹੈ ਬਾਬਾ ਗੁੱਗਾ ਪੀਰ ਵੈਲਫੇਅਰ ਸੁਸਾਇਟੀ ਵੱਲੋਂ, ਔਰ ਲਗਾਤਾਰ ਇਹ ਕੁੜੀਆਂ ਦੇ ਵਿੱਚ ਵਾਧਾ ਹੋ ਰਿਹਾ ਹੈ ਔਰ ਲਗਾਤਾਰ ਇਹ ਜਿਹੜੇ ਵਿਆਹ ਹੈਗੇ ਕੁੜੀਆਂ ਦੇ ਕਰਵਾ ਰਹੇ ਨੇ। ਹਰ ਸਾਲ ਕੁੜੀਆਂ ਦੇ ਵਿਆਹ ਕਰੇ ਰਹੇ। ਕਰੀਬਨ ਕਰੀਬਨ ਮੇਰੇ ਜੇ ਆਪਾਂ ਅੰਕੜਿਆਂ ਦੀ ਗੱਲ ਕਰੀਏ ਤਾਂ ਇੱਕ ਸੌ ਛੱਬੀ ਦੇ ਕਰੀਬ ਜਿਹੜੀਆਂ ਕੁੜੀਆਂ ਸੀਗੀਆਂ ਉਹਨਾਂ ਦੇ ਵਿਆਹ ਕਰਾ ਚੁੱਕੇ ਨੇ, ਔਰ ਅਗਲੇ ਸਾਲ ਇਹ ਅੰਕੜਾ ਵੀ ਵਧੇਗਾ, ਇਹ ਅੰਕੜਾ ਇੱਕੀ ਕੁੜੀਆਂ ਦਾ ਹੋਏਗਾ। ਮੇਰੇ ਨਾਲ ਸੁਭਾਗੀ ਜੋੜੀ ਮੌਜੂਦ ਹੈਗੀ ਆ ਜਿਨ੍ਹਾਂ ਦਾ ਅੱਜ ਆਨੰਦ ਕਾਰਜ ਹੋਇਆ। ਸੁਭਾਗੀ ਜੋੜੀ ਜਿਨ੍ਹਾਂ ਦਾ ਅੱਜ ਆਨੰਦ ਕਾਰਜ ਹੋਇਆ, ਜਗਦੀਸ਼ ਭਾਜੀ ਨਾਲ ਹੈਗੇ ਨੇ। ਭਾਜੀ, ਉਪਰਾਲਾ ਕਿਵੇਂ ਵੇਖਦੇ ਹੋ, ਕਿਉਂਕਿ ਲਗਾਤਾਰ ਇਹਨਾਂ ਵੱਲੋਂ ਚੌਦਾਂ, ਅੱਜ ਚੌਦਵਾਂ ਮੌਕਾ ਹੈਗਾ, ਚੌਦਵਾਂ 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 ਮੌਕਾ ਹੈਗਾ ਜਦੋਂ ਅੱਜ ਤੁਹਾਡਾ ਆਨੰਦ ਕਾਰਜ ਹੋਇਆ ਬੀਬਾ ਜੀ ਨਾਲ, ਕਿਵੇਂ ਵੇਖਦੇ ਹੋ ਇਹਨਾਂ ਦੇ ਉਪਰਾਲੇ ਨੂੰ?
ਬਹੁਤ ਵਧੀਆ ਵਾ ਜੀ ਇਹਨਾਂ ਦਾ ਉਪਰਾਲਾ ਜੀ।
ਨਹੀਂ ਜਾਂਦੀ, ਨਹੀਂ ਜਾਂਦੀ।
ਅੱਜ ਆਨੰਦ ਕਾਰਜ ਹੋਏ, ਕਿਵੇਂ ਮਹਿਸੂਸ ਹੋ ਰਿਹਾ? ਕਿਉਂਕਿ ਚੌਦਵਾਂ ਚੌਦਾਂ ਵਾਰ ਇਹ ਲਗਾਤਾਰ ਅੱਜ ਚੌਦਵੀਂ ਵਾਰ ਹੈਗੀ ਹੈ ਜਦੋਂ ਕਿ ਗਿਆਰਾਂ ਕੁੜੀਆਂ ਦੇ ਵਿਆਹ ਕਰਵਾ ਰਹੇ ਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਗਾਂਹ ਵੀ ਇਹ ਉਪਰਾਲਾ ਇਦਾਂ ਹੀ ਚੱਲਦਾ ਰਹੇ?
ਹਾਂਜੀ ਹਾਂਜੀ, ਇੱਦਾਂ ਹੀ ਚੱਲਦਾ ਰਹੇ, ਬਹੁਤ ਵਧੀਆ ਕਰਦੇ ਇਸ ਕੰਮ ਜੀ।
ਵਧੀਆ ਲੱਗਿਆ ਅੱਜ ਜਲੰਧਰ ਆ ਕੇ, ਕਿਹੋ ਜਿਹਾ ਲੱਗਿਆ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਾ ਜੀ।
ਤੁਸੀਂ ਕਿਵੇਂ ਵੇਖਦੇ ਹੋ ਭੈਣ ਜੀ, ਅੱਜ ਆਨੰਦ ਕਾਰਜ ਹੋਏ ਨੇ, ਕਿਵੇਂ ਵੇਖਦੇ ਹੋ? ਲਗਾਤਾਰ ਗੁੱਗਾ ਪੀਰ ਵੈਲਫੇਅਰ ਸੁਸਾਇਟੀ ਲੜਕੀਆਂ ਦੇ ਵਿਆਹ ਕਰਵਾ ਰਹੇ ਨੇ।
ਵਧੀਆ ਲੱਗਾ। ਐਕਚੁਅਲੀ ਮੈਂ ਪਹਿਲਾਂ ਵੀ ਇੱਥੇ ਆਈ ਹਾਂ।
ਅੱਛਾ, ਪਹਿਲਾਂ ਦੇਖਿਆ ਹੋਇਆ ਇਹਨਾਂ ਦਾ ਸਮਾਗਮ?
ਹਾਂਜੀ, ਸਾਡੇ ਭੈਣਾਂ ਦਾ ਇੱਥੇ ਵਿਆਹ ਹੋਇਆ।
ਅੱਛਾ,
ਹਾਂਜੀ, ਪਹਿਲਾਂ ਵੀ ਸਾਡੇ ਇੱਥੇ ਹੀ ਕਰਦੇ ਆ, ਸਾਰੀ ਸਿਸਟਰ ਦਾ ਇੱਥੇ ਹੀ ਵਿਆਹ ਹੋਇਆ। ਵਧੀਆ ਕਰਦੇ ਇੱਥੇ।
ਚਲੋ ਬਹੁਤ ਬਹੁਤ ਮੁਬਾਰਕ ਤੁਹਾਨੂੰ, ਨਵੇਂ ਜੀਵਨ ਦੀ ਬਹੁਤ ਬਹੁਤ ਮੁਬਾਰਕ ਹੋਵੇ, ਸਾਡੇ ਵੱਲੋਂ ਸ਼ੁਭਕਾਮਨਾਵਾਂ।
ਸਾਰਿਆਂ ਨੂੰ ਵਿਸ਼ੇ ਜੀ ਨੂੰ ਜਿਹੜੇ ਨਿਸ਼ਪਕਸ਼ ਸੇਵਾ ਕਰਦੇ ਨੇ ਇਸ ਇਲਾਕੇ ਦੀ, ਔਰ ਮੱਖਣ ਸਿੰਘ ਜੀ ਸਾਡੇ ਬਹੁਤ ਹੀ ਪਿਆਰੇ ਛੋਟੇ ਭਰਾ, ਫੋਰੈਕਸ ਕੰਪਨੀ ਵਾਲੇ ਸਾਡੇ ਹੈਪੀ ਬ੍ਰਦਰਸ ਨਿੱਕੀ ਜੀ ਔਰ ਉਹਨਾਂ ਦੇ ਨਾਲ ਸਾਰੇ ਉਹਨਾਂ ਦੇ ਜਿੰਨੇ ਵੀ ਸਾਥੀ ਅੱਜ ਇਹ ਜਿਹੜਾ ਪੁੰਨ ਦਾ ਕੰਮ ਕਰ ਰਹੇ ਨੇ, ਗਰੀਬ ਬੱਚਿਆਂ ਦੀ ਸ਼ਾਦੀਆਂ ਦਾ ਪੂਰਾ ਇੰਤਜ਼ਾਮ ਸਾਜੋ ਸਮਾਨ ਦੇ ਨਾਲ, ਮਿਹਨਤ ਨਾਲ ਇਹ ਸਾਰੀ ਟੀਮ ਦਿਨ ਰਾਤ ਇੱਕ ਕਰਕੇ ਇਸ ਇੱਡੇ ਵੱਡੇ ਆਯੋਜਨ ਨੂੰ ਕਰ ਪਾਉਂਦੇ ਨੇ, ਕਿਉਂਕਿ ਇਹਦੇ ਪਿੱਛੇ ਅਸੀਂ ਲੋਕ ਤਾਂ ਆਯੋਜਨ ਤੇ ਆ ਕੇ ਦੇਖਦੇ ਆ, ਪਰ ਇਹਦੇ ਪਿੱਛੇ ਜਿਹੜਾ ਹੱਥ ਹੈ ਸਾਰੀ ਟੀਮ ਦਾ, ਹੈਪੀ ਬ੍ਰਦਰ ਸਾਡੇ ਬੜੇ ਭਰਾ ਦੋਨੋਂ, ਮੱਖਣ ਸਿੰਘ ਜੀ, ਦੀਸ਼ਾ ਜੀ ਔਰ ਉਹਨਾਂ ਦੇ ਸਾਰੇ ਸਾਥੀ, ਉਹਨਾਂ ਨੂੰ ਬਹੁਤ ਵਧਾਈ ਦਿੰਦਾ ਔਰ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੀ। ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਅਗਲੇ ਸਾਲ ਇੱਕੀ ਜੋੜਿਆਂ ਦਾ ਅਸੀਂ ਕਰਾਂਗੇ, ਉਹਨਾਂ ਦੀ ਸ਼ਾਦੀ ਦਾ ਪੂਰਨ ਇੰਤਜ਼ਾਮ ਕਰਾਂਗੇ। ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਉਹਨਾਂ ਨੂੰ ਸ਼ਕਤੀ ਦੇਈ। ਅੱਜ ਚੌਦਵਾਂ ਪ੍ਰੋਗਰਾਮ ਜਿਹੜਾ ਉਹਨਾਂ ਦਾ ਚੱਲ ਰਿਹਾ, ਇਸੇ ਤਰ੍ਹਾਂ ਪੰਦਰਵੀਂ ਚ ਇੱਕੀਆਂ ਦੀ ਸ਼ਾਦੀ ਦਾ ਇੱਕ ਬਹੁਤ ਵੱਡਾ ਉਪਰਾਲਾ ਹੋਵੇਗਾ। ਔਰ ਪਰਮਾਤਮਾ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਇਹਨਾਂ ਨੂੰ ਸ਼ਕਤੀ ਦੇਣਾ, ਇਹਨਾਂ ਨੂੰ ਚੜ੍ਹਦੀ ਕਲਾ ਰੱਖਣਾ, ਇਹਨਾਂ ਦੇ ਪਰਿਵਾਰਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖਣਾ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਜੈ ਮਾਤਾ ਦੀ, ਜੈ ਮਾਤਾ।
ਤੇ ਇਸ ਬਾਬਤ ਅਸੀਂ ਜਿਹੜੇ ਇਸ ਸੰਸਥਾ ਦੇ ਸੰਸਥਾਪਕ ਨੇ, ਪ੍ਰਧਾਨ ਹੈਗੇ ਨੇ ਜਗਦੀਸ਼ ਜੀ, ਉਹਨਾਂ ਨਾਲ ਵੀ ਗੱਲਬਾਤ, ਜੋਗਿੰਦਰ ਜੋਗਿੰਦਰ ਰਜਿੰਦਰ ਕੁਮਾਰ ਜੀ, ਉਹਨਾਂ ਨਾਲ ਗੱਲ ਕਰਾਂਗੇ। ਰਜਿੰਦਰ ਕੁਮਾਰ ਦਿਸ਼ਾ ਜੀ, ਜਿਹੜੇ ਕਿ ਇਸ ਸੰਸਥਾ ਦੇ ਸੰਸਥਾਪਕ ਨੇ, ਪ੍ਰਧਾਨ ਹੈਗੇ ਨੇ, ਕਿਵੇਂ ਦੇਖਦੇ ਹੋ, ਕਿਉਂਕਿ ਲਗਾਤਾਰ ਅੰਕੜਾ ਵੱਧਦਾ ਜਾ ਰਿਹਾ? ਪੰਜ ਕੁੜੀਆਂ ਤੋਂ ਸਟਾਰਟਿੰਗ ਕੀਤੀ ਸੀਗੀ, ਇੱਕ ਸੌ ਛੱਬੀ ਦੇ ਕਰੀਬ ਮੇਰੇ ਖਿਆਲ ਕੰਨਿਆਂ ਦੇ ਤੁਸੀਂ ਦਾਨ ਕਰ ਚੁੱਕੇ ਹੋ।
ਨਹੀਂ ਜੀ ਨਹੀਂ, ਇੱਕ ਸੌ ਚੌਵੀ ਪਿਛਲੇ ਸਾਲ ਤੱਕ,
ਇੱਕ ਸੌ ਚੌਵੀ, ਇੱਕ ਸੌ ਚੌਵੀ।
ਉਹ ਬਹਿ ਜਾਓ ਭੈਣ ਜੀ।
ਗਿਆਰਾਂ ਇਸ ਵਾਰ ਸੀ।
ਤੇ ਕਿਵੇਂ ਦੇਖਦੇ ਹੋ ਗਾਹਾਂ ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਅਗਲਾ ਸਾਲ ਹੈ, ਉਹਦੇ ਵਿੱਚ ਕਹਿੰਦੇ ਜਿਹੜਾ ਅੰਕੜਾ ਹੈਗਾ ਉਹ ਵਧਾਇਆ ਜਾ ਰਿਹਾ, ਇੱਕੀ ਕੁੜੀਆਂ ਦੇ ਵਿਆਹ ਜਿਹੜੇ ਹੈਗੇ ਹੋਣੇ ਨੇ,
ਭਾਜੀ, ਅਗਲੇ ਅਗਲੇ ਸਾਲ ਅਸੀਂ ਇੱਕੀ ਕੁੜੀਆਂ ਦੇ ਕਰਨੇ, ਗਿਆਰਾਂ ਕੁੜੀਆਂ ਦੇ ਇੱਧਰਲੇ ਪਾਸੇ ਹੋਣਗੇ, ਗਿਆਰਾਂ ਕੁੜੀਆਂ ਦੇ ਪਰਲੇ ਪਾਸੇ ਫਾਟਕ ਦੇ ਹੋਣਗੇ। ਪਤਾ ਕਿ ਉਹ ਇੱਕੀ ਕੁੜੀਆਂ ਦਾ ਅਗਲੇ ਸਾਲ ਟਾਰਗੇਟ ਹੈ, ਦੋ ਪਾਸ- ਪਾਸੇ ਪੰਡਾਲ ਲੱਗੇਗਾ।
ਜਿਹੜੀ ਦੋ ਪਾਸੇ ਪੰਡਾਲ ਲੱਗੇਗਾ ਔਰ ਇਕੱਠ ਵੀ ਵੱਡਾ ਹੋਏਗਾ।
ਹਾਂ, ਗਿਆਰਾਂ ਕੁੜੀਆਂ ਦੇ ਇੱਧਰ ਹੋਣਗੇ, ਗਿਆਰਾਂ ਕੁੜੀਆਂ ਪਰਲੇ ਬਾਜ਼ਾਰ 'ਚ, ਇੱਕੀ ਕੁੜੀਆਂ ਦਾ ਟਾਰਗੇਟ ਅਗਲੇ ਸਾਲ।
ਤੁਸੀਂ ਕਿਵੇਂ ਵੇਖਦੇ ਹੋ, ਤੁਹਾਡੇ ਪ੍ਰਧਾਨ ਹੈਗੇ, ਸੰਸਥਾ ਦੇ ਸੰਸਥਾਪਕ ਹੈਗੇ ਨੇ, ਕਿਉਂਕਿ ਇੱਕ ਵੱਡਾ ਉਪਰਾਲਾ ਹੈਗਾ, ਜੇ ਗੱਲ ਕਰੀਏ ਕੰਨਿਆ ਦਾਨ ਮਹਾਦਾਨ ਕਿਹਾ ਜਾਂਦਾ, ਕਿਵੇਂ ਵੇਖਦੇ ਹੋ ਇਸ ਉਪਰਾਲੇ ਨੂੰ?
ਗੱਲ ਹੈ ਜੀ, ਜਦੋਂ ਅੱਜ ਤੋਂ ਚੌਦਾਂ ਸਾਲ ਪਹਿਲਾਂ ਇਹ ਕੰਮ ਸ਼ੁਰੂ ਹੋਇਆ ਸੀਗਾ ਤੇ ਸਾਰੇ ਮਜ਼ਾਕ ਬਚਾ ਮਜ਼ਾਕ ਹੀ ਬਣੇਗਾ ਜੀ, ਕੁਛ ਨਹੀਂ ਹੋਏਗਾ। ਪਰ ਇਹ ਸਾਡੇ ਪ੍ਰਧਾਨ ਸਾਹਿਬ ਦੀ ਹਿੰਮਤ ਹੈ ਜੀ, ਮਤਲਬ ਕਿਸੇ ਪਰਿਵਾਰ ਦੇ ਇੱਕ ਵਿਆਹ ਕਰਨਾ ਬੜਾ ਔਖਾ ਹੈ ਔਰ ਤੇਰਾਂ ਤੇਰਾਂ ਵਿਆਹ ਵੀ ਅਸੀਂ ਇਕੱਠੇ ਕੀਤੇ ਹੈਗੇ ਨੇ, ਔਰ ਇਤਨਾ ਭਾਰੀ ਇਕੱਠ ਔਰ ਇਤਨਾ ਵੱਡੀ ਵਿਵਸਥਾ ਔਰ ਲੜਕੀਆਂ ਨੂੰ ਘਰੂ- ਘਰ ਦਾ ਜ਼ਰੂਰਤ ਦਾ ਸਮਾਨ ਤੋਂ ਇਲਾਵਾ ਆਏ ਹੋਏ ਮਹਿਮਾਨਾਂ ਦਾ ਜੋ ਪ੍ਰੀਤੀ ਭੋਜ ਹੈ, ਆਏ ਹੋਏ ਮਹਿਮਾਨਾਂ ਦੇ ਖਾਣ ਪਾਣ ਦਾ ਪ੍ਰੋਗਰਾਮ, ਉਹ ਸਾਰੇ ਪ੍ਰਧਾਨ ਜੀ ਬੜੇ ਸੰਜੀਦਗੀ ਨਾਲ ਕਰਦੇ ਆ। ਔਰ ਅਸੀਂ ਦੇਖਦੇ ਹਾਂ ਕਿ ਇਹ ਵਿਚਾਰੇ ਕਈ ਮਹੀਨੇ ਪਹਿਲਾਂ ਤੋਂ, ਅਸੀਂ ਚਲੋ ਨਾਲ ਸਹਿਯੋਗ ਕਰਦੇ ਹਾਂ, ਅਸੀਂ ਕੋਈ ਕੀ ਕਰਨ ਜੋਗੇ ਆ, ਸਭ ਤੁਹਾਡੇ ਭੈਣ ਭਰਾ ਕਰਦੇ ਨੇ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਵੇਲੇ ਖੜੇ ਆ।
ਮੈਂ ਇੱਕ ਚੀਜ਼ ਹੋਰ ਦੇਖੀ ਹੈ, ਕਿਉਂਕਿ ਛੇ ਸਾਲ ਕਰੀਬਨ ਕਰੀਬਨ ਮੈਨੂੰ ਵੀ ਹੋ ਗਏ, ਮੈਂ ਵੀ ਇਸ ਪ੍ਰੋਗਰਾਮ ਮਹਾਸਮਾਗਮ ਜਿਹੜਾ ਤੁਸੀਂ ਕਰਦੇ ਹੋ, ਇਹਦਾ ਇਹਦੀ ਕਵਰੇਜ ਕਰਦੇ ਹੋ, ਪਿੱਛੇ ਤੋਂ ਆ ਰਹੇ, ਛੇ ਸਾਲ ਹੋ ਗਏ ਮੈਨੂੰ ਵੀ।
ਨਾਲ ਆ ਬਰਾਤਾ ਤੋੜਨੇ ਆ।
ਮੀਂਹ ਆਉਂਦਾ, ਹਨੇਰੀ ਆਉਂਦੀ, ਪਰ ਪ੍ਰਧਾਨ ਜੀ ਔਰ ਪ੍ਰਧਾਨ ਜੀ ਦੇ ਨਾਲ ਜਿਹੜੇ ਇਸ ਬਾਬਾ ਗੁੱਗਾ ਪੀਰ ਵੈਲਫੇਅਰ ਸੁਸਾਇਟੀ ਦੇ ਸਦੱਸ ਅਡਿੱਗ ਹੈਗੇ ਨੇ, ਡੋਲਦੇ ਨਹੀਂ। ਪਿਛਲੀ ਦਫਾ ਵੀ ਮੀਂਹ ਆਇਆ, ਉਸ ਤੋਂ ਪਿਛਲੀ ਦਫਾ ਵੀ ਮੀਂਹ ਆਇਆ, ਪਰ ਬੜੀ ਸੰਜੀਦਗੀ ਦੇ ਨਾਲ ਜਿਹੜੇ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਦੇ।
ਇਸ ਵਾਰ ਤੇ ਇੱਕ ਹੋਰ ਸਾਲ ਹੋ ਗਿਆ ਨਾ, ਬਰਸਾਤ ਦੇ ਨਾਲ ਨਾਲ ਜਿਹੜੇ ਸਰਫੇਸ ਵਾਟਰ ਵਾਲੇ ਸੀਗੇ, ਉਹਨਾਂ ਸੜਕ ਖੋਦਣੀ ਸ਼ੁਰੂ। ਹਾਲਾਂਕਿ ਸਾਨੂੰ ਬਾਰ-ਬਾਰ ਰਿਕੁਐਸਟ ਕਰਨ ਦੇ ਕਿ ਇਹ ਵਿਆਹ ਹੈਗੇ ਨੇ, ਤੁਹਾਡੇ ਕੋਲ ਟਾਰਗੇਟ ਪੂਰਾ ਨਹੀਂ ਹੋਣਾ, ਦੋ ਰੁਕ ਜਾਓ। ਉਹਨਾਂ ਨਹੀਂ ਰੁਕੇ, ਉਹ ਸਾਰੀ ਸੜਕ ਉਹਨੇ ਖੋਦ ਦਿੱਤੀ। ਸੜਕ ਸਾਰੀ ਖੋਦੀ, ਮਿੱਟੀ ਮਿੱਟੀ ਸੀਗੀ। ਔਰ ਕੱਲ ਭਗਵਾਨ ਦੀ ਇੱਛਾ ਸੀਗੀ, ਕੱਲ ਬਰਸਾਤ ਦਬ ਗਈ ਹੋਗੀ ਔਰ ਬਰਸਾਤ ਸਾਰੀ ਰਾਤ ਹੁੰਦੀ ਰਹੀ। ਰਾਤੀ ਵੀ ਇੱਕ ਡੇਢ ਵਜੇ ਤੱਕ ਵਾਈਪਰਾਂ ਨਾਲ ਪਾਣੀ ਕੱਢ ਇਹ ਉਹ ਕਰਦੇ ਰਹੇ। ਉਸ ਤੋਂ ਬਾਅਦ ਫਿਰ ਬਰਸਾਤ ਹੋ ਗਈ, ਫਿਰ ਸਾਰੇ ਡਿਲੇ, ਚਲ ਕੋਈ ਨੂੰ ਸਵੇਰੇ ਜੋ ਭਗਵਾਨ ਮਨਜ਼ੂਰ ਹੋਏਗਾ। ਪਰ ਇਹਨਾਂ ਦੇ ਨਾਲ ਸਾਰੇ ਦ੍ਰਿੜ ਨਿਸ਼ਚੇ ਨਾਲ ਖੜੇ ਨੇ। ਇਹਨਾਂ ਦਾ ਬਹੁਤ ਵੱਡਾ ਨਿਸ਼ਚਾ ਜੀ ਔਰ ਇਹਨਾਂ ਨਾਲ ਸਾਰੇ ਬੰਦੇ ਸਹਿਯੋਗ ਦਿੰਦੇ ਆ।
ਸਭ ਤੋਂ ਜ਼ਿਆਦਾ ਤੁਹਾਡੇ ਵਰਗੇ ਭਰਾਵਾਂ ਨਾਲ ਵਿੱਕੀ ਦਾ।
ਨਹੀਂ ਸਾਰੇ ਲੋਕ ਬਹੁਤ ਸਹਿਯੋਗ ਦਿੰਦੇ ਆ ਜੀ।
ਤਾਂ ਇੱਕ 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 ਜਦੋਂ ਥੰਮ ਮਜ਼ਬੂਤ ਹੋਵੇ ਤੇ ਜਦੋਂ ਪਿੱਲਰ ਮਜ਼ਬੂਤ ਹੋਵੇ ਤਾਂ ਕੰਧਾਂ ਕਿਤੇ ਨਹੀਂ ਜਾਂਦੀਆਂ, ਡਿੱਗਦੀਆਂ ਨਹੀਂ ਹੈਗੀਆਂ।
ਬਾਜੀ ਕੰਮ ਜੀ।
ਇਹ ਸੰਸਥਾ ਜਿਹੜੀ ਹੈਗੀ ਆ, ਦੀਸ਼ਾ ਜੀ ਜਿਹੜੇ ਹੈਗੇ ਇਸ ਸੰਸਥਾ ਦੇ ਸੰਸਥਾਪਕ ਹੈਗੇ ਨੇ ਔਰ ਉਹਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਇਹ ਸਾਰੇ ਜਿਹੜੇ ਸਦੱਸ ਹੈਗੇ ਨੇ ਇਸ ਸਮਾਗਮ ਨੂੰ ਨੇਪਰੇ ਚਾੜ੍ਹਦੇ ਨੇ। ਮੈਂ ਤਸਵੀਰਾਂ ਦਿਖਾ ਦੇਵਾਂ ਇੱਕ ਵਾਰੀ, ਕਿਉਂਕਿ ਹਰ ਇੱਕ ਪਰਿਵਾਰ ਨੂੰ, ਹਰ ਇੱਕ ਦੁਲਹਨ ਨੂੰ ਇਹ ਸਮਾਨ ਜਿਹੜਾ ਸਾਜ਼ ਸਮਾਨ ਜਿਹੜਾ ਹੈਗਾ ਇਹ ਦੇ ਕੇ ਉਹਨੂੰ ਘਰ ਤੋਰਿਆ ਜਾਂਦਾ। ਜਿਵੇਂ ਕਿ ਮਾਪੇ ਆਪਣੀ ਧੀ ਨੂੰ ਆਪਣੇ ਘਰ ਤੋਰਦੇ ਨੇ, ਉਹਦੇ ਪ੍ਰਾਹੁਣੇ ਦੇ ਨਾਲ ਉਹਦੇ ਘਰ ਤੋਰਦੇ ਨੇ। ਇਹ ਸਾਰਾ ਸਮਾਨ ਜਿਹੜਾ ਹੈਗਾ ਇੱਕ ਧੀ ਨੂੰ ਦੇ ਕੇ ਉਸ ਨੂੰ ਉਸਦੇ ਘਰ ਤੋਰਿਆ ਜਾਂਦਾ। ਔਰ ਇੱਕ ਹੋਰ ਅਸੀਂ ਆਪਣੇ ਮਾਧਿਅਮ ਨਾਲ ਮੈਂ ਦੁਬਾਰਾ ਰਿਪੀਟ ਕਰ ਦੇਣਾ ਚਾਹੁੰਦਾ ਕਿ ਅਗਲੇ ਸਾਲ ਜਿਹੜੀ ਅੱਜ ਗਿਆਰਾਂ ਕੁੜੀਆਂ ਦੇ ਵਿਆਹ ਕਰਾਏ ਨੇ, ਅਗਲੇ ਸਾਲ ਇੱਕੀ ਕੁੜੀਆਂ ਦੇ ਵਿਆਹ ਕਰਾਏ ਜਾਣੇ ਨੇ। ਗਿਆਰਾਂ ਕੁੜੀਆਂ ਦੇ ਵਿਆਹ ਇੱਧਰਲੀ ਸਾਈਡ ਤੇ ਹੋਣਗੇ, ਬਾਕੀ ਜਿਹੜੀਆਂ ਦਸ ਬਚਣਗੀਆਂ ਦੂਸਰੇ ਜਿਹੜੀ ਰੇਲਵੇ ਫਾਟਕ ਹੈਗਾ ਉਹਦੀ ਦੂਸਰੀ ਸਾਈਡ ਹੋਣਗੇ। ਔਰ ਤਰੀਕ ਮੈਂ ਪਹਿਲਾਂ ਦੱਸ ਦਿੰਦਾ ਕਿ ਜਨਮ ਅਸ਼ਟਮੀ ਤੋਂ ਦੋ ਮਹੀਨੇ ਪਹਿਲਾਂ, ਜਨਮ ਅਸ਼ਟਮੀ ਤੋਂ ਦੋ ਮਹੀਨੇ ਪਹਿਲਾਂ ਬੁਕਿੰਗ ਕਰਾਉਣੀ ਤੁਹਾਨੂੰ ਹੁਣੀ ਬੁਕਿੰਗ ਕਰਾਉਣੀ ਪੈਣੀ ਆ ਇਹਨਾਂ ਦੀ ਸੰਸਥਾ ਦੇ ਕੋਲ। ਆਪਣਾ ਨੰਬਰ, ਨਾਮ, ਨੋਟ ਜੋ ਵੀ ਕਰਵਾਉਣਾ ਹੈਗਾ ਇਹਨਾਂ ਕੋਲ ਬੁਕਿੰਗ ਕਰਵਾਓਗੇ ਤਾਂ ਕਿ ਗੁੱਗਾ ਪੀਰ ਜਿੱਦਣ ਗੁੱਗੇ ਪੀਰ ਦੀ ਜਯੰਤੀ ਹੈਗੀ, ਗੁੱਗਾ ਪੀਰ ਮਨਾਇਆ ਜਾਂਦਾ ਹੈਗਾ, ਉਸ ਤੋਂ ਅਗਲੇ ਦਿਨ ਇਹ ਸਮਾਗਮ ਜਿਹੜੇ ਹੋਣੇ ਨੇ। ਔਰ ਅਸੀਂ ਵੀ ਲਗਾਤਾਰ ਇਹਨਾਂ ਦੇ ਨਾਲ ਬਣੇ ਰਹੀਦਾ, ਅਸੀਂ ਵੀ ਲਗਾਤਾਰ ਇਹਨਾਂ ਇਹ ਵਾਲੀ ਕਵਰੇਜ ਜਿਹੜੀ ਹੈਗੀ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹਿੰਦੇ ਆ। ਔਰ ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ dainiksavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।